ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਧੁੰਦਾਂ ਦਾ ਟਾਈਮ ਅੱਜ ਕੱਲ੍ਹ ਸ਼ੁਰੂ ਹੋ ਗਿਆ, ਜਿਸ ਦੇ ਕਾਰਨ ਕਿ ਬਹੁਤ ਜ਼ਿਆਦਾ ਜਾਨੀ ਮਾਨੀ ਨੁਕਸਾਨ ਵੀ ਹੋ ਰਿਹਾ ਔਰ ਆਏ ਦਿਨ ਅਸੀਂ ਖਬਰਾਂ ਸੁਣ ਰਹੇ ਹਾਂ। ਪਰ ਇਸ ਵਿੱਚ ਤੁਹਾਨੂੰ ਦੱਸਦੇ ਹਾਂ ਵੀ Google map ਤੁਹਾਡੀ ਕਿਵੇਂ ਜਾਨ ਬਚਾ ਸਕਦਾ। ਆਓ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦੇ ਹਾਂ ਵੀ Google map ਕਿਵੇਂ ਤੁਹਾਡੀ ਜਾਨ ਬਚਾ ਸਕਦਾ। ਬਣੇ ਰਹਿਓ ਤੁਸੀਂ ਇਸ ਵੀਡੀਓ ਨਾਲ, ਪੂਰੀ ਜ਼ਰੂਰ ਦੇਖਣਾ, ਕਿਉਂਕਿ ਇਹ ਦੂਜਿਆਂ ਨੂੰ ਵੀ ਦੱਸਿਓ, ਤੁਸੀਂ ਖੁਦ ਵੀ ਸਿੱਖਣਾ ਇਹ ਚੀਜ਼। ਜਦੋਂ ਵੀ ਤੁਸੀਂ ਡਰਾਈਵ ਕਰ ਰਹੇ ਹੋ, ਕਿਰਪਾ ਕਰਕੇ Google map ਦਾ ਸਹਾਰਾ ਜ਼ਰੂਰ ਲਓ, ਧੁੰਦ ਦੇ ਵਿੱਚ ਤਾਂ ਖਾਸ ਕਰਕੇ। ਦੇਖੋ ਜੀ, ਪਹਿਲਾਂ ਤੁਸੀਂ ਕਿਤੇ ਵੀ ਜਾ ਰਹੇ ਹੋ, ਸਪੋਜ਼ ਕਰੋ ਤੁਸੀਂ ਆਪਣੀ ਲੋਕੇਸ਼ਨ ਭਰ ਲਓ ਕਿਤੋਂ ਵੀ, ਬਠਿੰਡਾ ਤੋਂ ਮੈਂ ਮੰਨ ਲਓ ਚੰਡੀਗੜ੍ਹ ਜਾਣਾ ਹੈ, ਔਰ ਚੰਡੀਗੜ੍ਹ ਜਾਣਾ ਹੈ ਤਾਂ ਰਸਤੇ ਵਿੱਚ ਤੁਸੀਂ ਮੈਪ ਸੈੱਟ ਕਰ ਲਓ ਆਪਣਾ, ਜੋ ਕਿ ਨੈਸ਼ਨਲ ਹਾਈਵੇ ਹੈ। ਇਸ ਦੇ ਵਿੱਚ ਕੀ ਹੈ ਕਿ ਜਦੋਂ ਵੀ ਤੁਸੀਂ ਜਿੰਨਾ ਵੀ ਤੁਹਾਨੂੰ ਮੰਨ ਲਓ ਡੇਲੀ ਚੱਲਣ ਵਾਲੇ ਨੂੰ ਤਾਂ ਰੋਡ ਪਤਾ ਹੀ ਹੈ, ਅਗਰ ਕੋਈ ਨਵਾਂ ਹੈ ਤਾਂ ਇਹਦੇ ਵਿੱਚ Google ਦੇ ਵਿੱਚ ਇੱਕ ਲਾਈਫ ਸੇਵਿੰਗ ਜੋ ਟ੍ਰਿਕਸ ਨੇ ਉਹ ਆਉਂਦੀਆਂ ਨੇ, ਉਹ ਤੁਸੀਂ ਜ਼ਰੂਰ ਵਰਤੋ ਆਪਣੇ ਇਸ ਸਫ਼ਰ ਦੌਰਾਨ। ਚਾਹੇ ਤੁਸੀਂ 1000 ਵਾਰ ਜਾਏ, ਚਾਹੇ ਇੱਕ ਵਾਰ ਜਾਏ ਚੰਡੀਗੜ੍ਹ ਕਿਤੋਂ ਵੀ ਤੁਹਾਨੂੰ, ਅਤੇ ਤੁਸੀਂ ਪਰ ਧੁੰਦ ਦੇ ਵਿੱਚ ਖਾਸ ਕਰਕੇ ਮੈਪ ਯੂਜ਼ ਜ਼ਰੂਰ ਕਰੋ। ਆਓ ਤੁਹਾਨੂੰ ਇਸ ਲਾਈਫ ਸੇਵਿੰਗ ਬਾਰੇ ਦੱਸਦੇ ਹਾਂ ਤੁਹਾਨੂੰ ਕੀ ਖਾਸ ਹੈ ਇਸ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ Google map ਖੋਲ੍ਹ ਲਿਆ, ਇਸ ਨੂੰ ਟਰੈਕ ਕਰਦੇ ਹਾਂ ਆਪਾਂ Google map ਨੂੰ, ਕਿਵੇਂ ਲਾਈਫ ਸੇਵਿੰਗ ਐਪ ਹੈ ਬਣ ਗਿਆ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਸਾਰੇ ਕਿ ਪਟਿਆਲਾ ਬਾਈਪਾਸ 'ਤੇ ਮੈਨੂੰ ਰੋਡ ਕਲੋਜ਼ ਦਾ ਇੱਕ ਸਾਈਨ ਮਿਲਿਆ। ਇਹ ਰੋਡ ਕਲੋਜ਼ ਦਾ ਸਾਈਨ ਹੈ। ਥੋੜ੍ਹਾ ਹੋਰ ਆਪਾਂ ਇਹਨੂੰ ਜ਼ੂਮ ਕਰ ਲੈਂਦੇ ਹਾਂ, ਜਿਹੜਾ ਕਿ ਦੱਸ ਰਿਹਾ ਕਿ ਇੱਕ ਸਾਈਡ ਰੋਡ ਕਲੋਜ਼ ਹੈ। ਇਹ ਤੁਹਾਨੂੰ ਘਨੌਲੀ ਦੇ ਗੁਰਦੁਆਰਾ ਨਾਨਕਸਰ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ right side, left side road close ਹੈ। ਇਸ ਤੋਂ ਬਾਅਦ ਅਸੀਂ ਥੋੜ੍ਹਾ ਅੱਗੇ ਜਿਸੇ ਤਰ੍ਹਾਂ ਜਾਂਦੇ ਹਾਂ, ਅੱਗੇ ਜਿਸ ਤਰ੍ਹਾਂ ਤੁਹਾਨੂੰ ਇੱਕ ਸਾਈਨ ਮਿਲ ਰਿਹਾ ਕੰਸਟਰਕਸ਼ਨ ਦਾ, ਅੱਗੇ ਲੇਬਰ ਕੰਮ ਕਰ ਰਹੀ ਹੈ ਰੋਡ ਦੇ ਉੱਤੇ।
ਇਹ ਤੁਹਾਨੂੰ ਜਿਵੇਂ ਕਿ ਦੱਸ ਰਿਹਾ ਹੈ ਕਿ ਮੈਪ ਸਨਮ ਮਾਰਬਲ ਦੇ ਕੋਲੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ, ਲੇਬਰ ਕੰਮ ਕਰ ਰਹੀ ਹੈ। ਇਸ ਨਾਲ ਸਾਥੀਓ, ਤੁਸੀਂ ਪਹਿਲਾਂ ਹੀ ਆਪਾਂ ਉਹ ਰਸਤਾ ਦੇਖ ਸਕਦੇ ਹਾਂ ਵੀ ਕਿੱਥੇ ਰੋਡ ਬੰਦ ਹੈ, ਕਿੱਥੇ ਕੰਮ ਚੱਲ ਰਿਹਾ ਹੈ। ਇਹਦਾ ਇੱਕ ਸਭ ਤੋਂ ਵੱਡਾ ਫੀਚਰ ਹੋਰ ਹੈ ਵੀ ਜਿੱਥੇ ਵੀ ਕੋਈ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਹੁੰਦਾ ਹੈ, ਉਹ ਵੀ ਪਹਿਲਾਂ ਹੀ ਸਾਨੂੰ ਪਤਾ ਲੱਗਦਾ ਹੈ। ਆਓ ਤੁਹਾਨੂੰ ਦੱਸਦੇ ਹਾਂ ਵੀ ਰੋਡ 'ਤੇ ਅੱਗੇ ਜਾ ਕੇ ਸਾਨੂੰ ਹੋਰ ਕੀ ਮਿਲਣ ਵਾਲਾ। ਜਿਵੇਂ ਕਿ ਆ ਤੁਸੀਂ ਬਨੂੜ ਤੋਂ ਕ੍ਰੋਸ ਕਰੋਗੇ, ਤੁਹਾਨੂੰ ਰੋਡ ਦੇ ਉੱਤੇ ਕਾਰਲਾ ਦੇ ਨੇੜੇ, ਪਿੰਡ ਕਾਰਲਾ ਦੇ ਨੇੜੇ ਤੁਹਾਨੂੰ ਕੰਸਟਰਕਸ਼ਨ ਦਾ ਕੰਮ ਜਿਸ ਤਰ੍ਹਾਂ ਚੱਲ ਰਿਹਾ ਹੈ। ਆਹ ਦੇਖੋ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਜਿਸ ਜ਼ੂਮ ਕਰਕੇ ਦੇਖੋਗੇ ਮੈਪ ਨੂੰ, ਤੁਹਾਨੂੰ ਇਸੇ ਤਰ੍ਹਾਂ ਰੋਡ, ਕਈ ਸਾਥੀਆਂ ਨੂੰ ਬਹੁਤ ਪਤਾ ਹੈ ਇਸ ਬਾਰੇ, ਕਈਆਂ ਨੂੰ ਨਹੀਂ ਪਤਾ, ਉਹਨਾਂ ਲਈ ਇਹ ਬਹੁਤ ਮਹੱਤਵਪੂਰਨ ਹੈ। ਜਿਨ੍ਹਾਂ ਨੂੰ ਪਤਾ ਉਹਨਾਂ ਦੇ ਤਾਂ। ਔਰ ਜਿਸ ਤਰ੍ਹਾਂ ਹੀ ਆਪਾਂ ਟ੍ਰੈਫਿਕ ਦੇਖਦੇ ਹਾਂ ਇਸ ਰੋਡ 'ਤੇ, ਰੈੱਡ ਦੱਸੂਗਾ ਟ੍ਰੈਫਿਕ ਬਹੁਤ ਜ਼ਿਆਦਾ ਹੈ, ਹੈਵੀ ਟ੍ਰੈਫਿਕ ਹੈ, ਜਾਮ ਵੀ ਦੱਸੂਗਾ। ਸਾਥੀਓ, ਇਹ ਐਪ ਲਾਈਫ ਸੇਵਿੰਗ ਐਪ ਇਸ ਲਈ ਕਹਿ ਰਿਹਾ ਮੈਂ, ਜਦੋਂ ਵੀ ਤੁਸੀਂ ਜਾਂਦੇ ਹੋ, ਇਹਦੇ 'ਚ ਇੱਕ ਫੀਚਰ ਹੋਰ ਆਉਂਦਾ ਹੈ
ਜਿਸ ਦੇ ਨਾਲ ਕਿ ਤੁਸੀਂ ਆਪਣੀ ਅਤੇ ਦੂਜਿਆਂ ਦੀ ਜਾਨ ਬਚਾ ਸਕਦੇ ਹੋ। ਆਓ ਤੁਹਾਨੂੰ ਦੱਸਦੇ ਹਾਂ ਵੀ ਉਹ ਕਿਸ ਤਰ੍ਹਾਂ ਹੋਊਗਾ। ਜਿਸ ਤਰ੍ਹਾਂ ਕਿ ਮੈਂ ਮੈਪ ਖੋਲ੍ਹਿਆ ਹੋਇਆ ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਤੁਸੀਂ ਦੂਜਿਆਂ ਦੀ ਜਾਨ ਕਿਵੇਂ ਬਚਾ ਸਕਦੇ ਹੋ। ਸੰਗਰੂਰ ਤੋਂ ਅੱਗੇ ਭਵਾਨੀਗੜ੍ਹ ਬਾਈਪਾਸ ਕੋਲੇ ਮੈਂ ਜਿਸ ਤਰ੍ਹਾਂ ਜਾ ਰਿਹਾ, ਮੈਨੂੰ ਅੱਗੇ ਕੋਈ ਗੱਡੀ ਖਰਾਬ ਜਾਂ ਰੋਡ ਬੰਦ ਜਾਂ ਕੋਈ ਐਕਸੀਡੈਂਟ ਮਿਲਦਾ ਹੈ, ਜਾਂ ਸਪੋਜ਼ ਕਰੋ ਇੱਕ ਐਗਜੈਂਪਲ ਹੈ, ਤਾਂ ਦੇਖੋ ਮੈਂ ਕਿਸ ਤਰ੍ਹਾਂ ਇੱਥੇ ਇਹ ਦੂਜਿਆਂ ਨੂੰ ਸੰਕੇਤ ਦੇ ਸਕਦਾ ਜਾਂ ਜੋ ਦੂਜਿਆਂ ਦੀ ਜਾਨ ਬਚਾ ਸਕਦਾ। ਇੱਥੇ ਇੱਕ ਰਾਈਟ ਸਾਈਡ ਤੁਸੀਂ ਸਕਰੀਨ 'ਤੇ ਪਲੱਸ ਦਾ ਨਿਸ਼ਾਨ ਦੇਖ ਰਹੇ ਹੋ, ਤੁਹਾਡੇ ਬਿਲਕੁਲ ਸੱਜੇ ਹੱਥ ਹੈਗਾ। ਜਦੋਂ ਹੀ ਤੁਸੀਂ ਇਸ ਰਾਈਟ ਸਾਈਡ 'ਤੇ ਪਲੱਸ ਦੇ ਨਿਸ਼ਾਨ 'ਤੇ ਟੱਚ ਕਰੋਗੇ, 6 ਆਪਸ਼ਨ ਖੁੱਲ੍ਹ ਜਾਣਗੇ। ਐਕਸੀਡੈਂਟ ਦਾ ਪਹਿਲਾ, ਦੂਜਾ ਜਾਮ ਦਾ, ਤੀਜਾ ਕੰਸਟਰਕਸ਼ਨ ਦਾ, ਤੀਜਾ, ਚੌਥਾ ਲਾਈਨ ਬੰਦ ਦਾ, ਪੰਜਵਾਂ ਜਿਵੇਂ ਕੋਈ ਵਹੀਕਲ ਖੜ੍ਹਾ ਖਰਾਬ ਹੋ ਗਿਆ ਉਹਦਾ, ਅਤੇ ਛੇਵਾਂ ਆਪਣਾ ਛੇਵਾਂ ਨਿਸ਼ਾਨ ਹੈ ਕੋਈ ਰੋਡ ਦੇ ਉੱਤੇ ਚੀਜ਼ ਹੈ ਜਾਂ ਰੋਡ ਬੰਦ ਹੈ, ਓਬਜੈਕਟ ਪਿਆ ਕੋਈ ਰੋਡ ਦੇ ਉੱਤੇ। ਆਓ ਇਸ ਨੂੰ ਜਿਵੇਂ ਕਿ ਮੈਂ ਕ੍ਰੈਸ਼ ਦੇ ਉੱਤੇ ਆਪਣਾ, ਮੈਨੂੰ ਕੋਈ ਗੱਡੀ ਕ੍ਰੈਸ਼ ਮਿਲੀ, ਮੈਂ ਉਹਦੇ ਉੱਤੇ ਆਪਣਾ ਕ੍ਰੈਸ਼ ਦੇ ਉੱਤੇ ਟੱਚ ਕਰੂੰ ਇਹਨੂੰ, ਅਤੇ ਕ੍ਰੈਸ਼ ਦਾ ਜੋ ਨਿਸ਼ਾਨ ਦਿਖ ਰਿਹਾ ਇਹਦੇ ਉੱਤੇ ਟੱਚ ਕਰਕੇ ਐਡ ਹੋ ਜੂਗਾ ਇਹ ਪੁਆਇੰਟ। ਜਿੱਥੇ ਵੀ ਤੁਸੀਂ ਕ੍ਰੈਸ਼ ਦਾ ਐਡ ਦੇਖੋਗੇ ਤਾਂ ਦੂਜੇ ਦੀ ਸਕਰੀਨ 'ਤੇ ਇਹ ਸ਼ੋਅ ਕਰੂਗਾ ਵੀ ਕੋਈ ਗੱਡੀ ਕ੍ਰੈਸ਼ ਖੜ੍ਹੀ ਹੈ। ਜੋ ਵੀ ਗੱਡੀ ਤੁਹਾਡੇ ਅੱਗੇ ਪਿੱਛੋਂ ਆ ਰਹੀ ਹੈ, ਜੋ ਜਿਸ ਨੇ Google ਮੈਪ ਲਗਾਇਆ ਉਸ ਨੂੰ ਇਹ ਸਾਰੀ ਚੀਜ਼ਾਂ ਉਹਦੇ ਮੈਪ 'ਤੇ ਸ਼ੋਅ ਹੋਣਗੀਆਂ, ਗੱਡੀ ਖਰਾਬ ਹੈ ਜੋ ਵੀ ਹੈ। ਅਤੇ ਆਓ ਇਸ ਨੂੰ ਬੰਦ ਕਿਵੇਂ ਕਰਦੇ ਹਾਂ। ਜਿਵੇਂ ਕਿ ਤੁਸੀਂ ਉਸ ਨਿਸ਼ਾਨ 'ਤੇ ਜੀ ਕਲਿੱਕ ਕਰੋਗੇ, ਜੋ ਵੀ ਤੁਹਾਨੂੰ ਦਿਖ ਰਿਹਾ, ਜੇ ਤੁਹਾਨੂੰ ਮੰਨ ਲਓ ਨਹੀਂ ਮਿਲਿਆ ਉਹ, ਤਾਂ ਉਹਦੇ 'ਤੇ ਕਲਿੱਕ ਕਰਕੇ ਉਸ ਨਿਸ਼ਾਨ 'ਤੇ, ਜਿਵੇਂ ਕੰਸਟਰਕਸ਼ਨ ਦਾ ਮੈਨੂੰ ਇਹ 'ਤੇ ਸ਼ੋਅ ਕਰ ਰਿਹਾ, ਜੇ ਮੈਂ ਇਸ ਪੁਆਇੰਟ 'ਤੇ ਪਹੁੰਚੂਗਾ ਤਾਂ ਮੈਨੂੰ ਮਿਲਿਆ ਨਹੀਂ, ਇਹਨੂੰ ਰਿਮੂਵ ਕਿਵੇਂ ਕਰ ਸਕਦੇ ਹਾਂ? ਇਹ ਨਿਸ਼ਾਨ 'ਤੇ ਕਲਿੱਕ ਕਰੋਗੇ, ਤੁਹਾਡੇ ਸਕਰੀਨ ਦੇ ਥੱਲੇ ਲਿਖਿਆ ਆ ਜਾਏਗਾ "Is this still here?", ਯਾਨੀ ਕਿ ਇਹ ਇੱਥੇ ਵਰਕ ਜੋ ਨਿਸ਼ਾਨ ਹੈ ਜਾਂ ਵਰਕ ਚੱਲ ਰਿਹਾ ਇੱਥੇ ਤੁਹਾਨੂੰ ਦਿਖਿਆ, ਤੁਸੀਂ ਇਹਨੂੰ ਨੋ ਵਿੱਚ ਕਰ ਸਕਦੇ ਹੋ ਜਾਂ ਯੈਸ ਵਿੱਚ ਕਰ ਸਕਦੇ ਹੋ, ਤਾਂ ਜੋ ਇਹ ਜਾਣਕਾਰੀ ਦੂਜਿਆਂ ਤੱਕ ਪਹੁੰਚ ਸਕੇ, ਮਤਲਬ ਕਿ ਇਸ ਨੂੰ ਸਹੀ ਮੈਪ ਨੂੰ ਕੀਤਾ ਜਾ ਸਕੇ। ਇਸ ਤਰ੍ਹਾਂ ਤੁਸੀਂ ਆਪਣੀ ਅਤੇ ਦੂਜਿਆਂ ਦੀ ਜਾਨ ਬਚਾ ਸਕਦੇ ਹੋ। ਇੱਕ ਛੋਟੇ ਜਿਹੇ ਟ੍ਰਿਕ ਨਾਲ ਲੱਖਾਂ ਲੋਕਾਂ, ਹਜ਼ਾਰ ਲੋਕਾਂ ਦੀ ਤੁਸੀਂ ਜਾਨ ਇਸ ਤਰ੍ਹਾਂ ਬਚਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਇਹ ਕਿਸੇ ਦਾ।